ਆਯਾਲੀ ਸਾਹਿਬ ਦੀਆਂ ਕਲੋਨੀਆਂ ਨੂੰ ਲੈ ਕੇ ਕਿਵੇਂ ਪਿਛਲੀਆਂ ਡੇਟਾ ਦੇ ਵਿੱਚ ਫਰਜੀ ਡਾਕੂਮੈਂਟ ਤਿਆਰ ਕਰਕੇ ਪਿਛਲੀ ਕਾਂਗਰਸ ਦੀਆਂ ਸਰਕਾਰਾਂ ਤੋਂ ਫਾਇਦਾ ਲਿੱਤਾ ਗਿਆ ਤੇ ਕਿਵੇਂ ਲੈਂਡ ਪੂਲਿੰਗ ਦੇ ਵਿੱਚੋਂ ਆਪਦੀਆਂ ਜ਼ਮੀਨਾਂ ਬਚਾ ਕੇ ਇਸ ਸਰਕਾਰ ਤੋਂ ਫਾਇਦਾ ਲਿੱਤਾ ਗਿਆ ਕੋਈ ਗੱਲ ਬੜੀ ਹੈਰਾਨੀ ਮੈਂ ਉਹਨਾਂ ਦਾ ਜਵਾਬ ਦੇਖਿਆ ਕੱਲ੍ਹ ਸ਼ਾਮ ਹੈਰਾਨੀ ਵੀ ਹੋਈ ਮੈਨੂੰ ਤੇ ਮੈਨੂੰ ਸਮਝ ਨਹੀਂ ਆਈ ਕਿ ਮੈਂ ਕੀ ਕਹਾਂ ਕਿ ਆਪਦੇ ਆਪ ਨੂੰ ਇੱਕ ਆਗੂ ਕਹਿਣ ਵਾਲਾ ਬੰਦਾ ਗੱਲ ਨੂੰ ਕਿਵੇਂ ਡਾਇਵਰਟ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਗੱਲ ਲੈਂਡ ਪੂਲਿੰਗ ਦੀ ਤੇ ਕਲੋਨੀਆਂ ਦੀ ਹੋਈ ਸੀ ਤੇ ਈਆਲੀ ਜੀ 2 ਦਸੰਬਰ ਦਾ ਹੁਕਮਨਾਮਾ ਲੈ ਕੇ ਬਹਿਗੇ ਅਕਾਲ ਤਖਤ ਸਾਹਿਬ ਦਾ ਮੈਂ ਈਆਲੀ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਕਿੰਨਾ ਕੁ ਵਰਤੋਂਗੇ ਅਕਾਲ ਤਖਤ ਸਾਹਿਬ ਨੂੰ ਮੈਂ ਤਾਂ ਕੱਲ ਕੋਈ ਆਪਦੀ ਪ੍ਰੈਸ ਕਾਨਫਰੰਸ 'ਚ ਅਕਾਲ ਤਖਤ ਸਾਹਿਬ ਦਾ ਜ਼ਿਕਰ ਤਾਂ ਨਹੀਂ ਕੀਤਾ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਅਕਾਲ ਤਖਤ ਸਾਹਿਬ ਦੀ ਆੜ ਦੇ ਵਿੱਚ ਤੁਸੀਂ ਆਪਣੀਆਂ ਇਲਲੀਗਲ ਜਿਹੜੀਆਂ ਐਕਟਸ ਹੈ ਜਿੱਤੇ ਤੁਸੀਂ ਸੌਦੇ ਕੀਤੇ ਐ ਪੰਜਾਬ ਦੇ ਹਿੱਤਾਂ ਦੇ ਸੌਦੇ ਹੋਏ ਐ ਹੁਣ ਗਰੀਬ ਕਿਸਾਨਾਂ ਦਾ ਤੁਸੀਂ ਹੱਕਾਂ ਦਾ ਸੌਦਾ ਕੀਤਾ ਇਹਨੂੰ ਅਕਾਲ ਤਖਤ ਸਾਹਿਬ ਦੀ ਆੜ ਲੈ ਕੇ ਤਾਂ ਨਹੀਂ ਨਾ ਤੁਸੀਂ ਲੁਕੋ ਸਕਦੇ ਜਵਾਬ ਸ਼ੁਰੂ ਕਿਵੇਂ ਹੋਇਆ ਕੱਲ ਇਹਨਾਂ ਦਾ ਕਿ ਇੱਕ ਪ੍ਰੈਸ ਕਾਨਫਰੰਸ ਹੋਈ ਐ ਜੀ ਮੈਂ ਉਹਨਾਂ ਨੂੰ ਕਹਿਣਾ ਚਾਹਣਾ ਐ ਇਹ ਅਕਾਲ ਤਖਤ ਸਾਹਿਬ ਦਾ ਹੁਕਮ ਤਾਂ ਮੰਨਣਾ ਪਊ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੇ ਪੂਰਾ ਪਹਿਰਾ ਦੇ ਰਹੇ ਆਂ ਇਹ ਅਕਾਲ ਤਖਤ ਸਾਹਿਬ ਦਾ ਹੁਕਮ ਇਹਨਾਂ ਨੇ ਮੰਨਣੋਂ ਮਨਾਈ ਕਰਤੀ ਅਕਾਲ ਤਖਤ ਸਾਹਿਬ ਦਾ ਜੋ ਹੁਕਮ ਹੈ ਅਸੀਂ ਤਾਂ ਇਕੱਠਾ ਕਰਨਾ ਚਾਹੁੰਦੇ ਆਂ ਸਾਰਿਆਂ ਨੂੰ ਮੈਂ ਹਾਲੀ ਸਾਹਿਬ ਫੇਰ ਇਹ ਗੱਲ ਕਰਦਾ ਮੈਂ ਤਾਂ ਕੱਲ ਕਲੋਨੀਆਂ ਦੀ ਤੇ ਤੁਹਾਡੇ ਜਿਹੜੇ ਲੈਂਡ ਪੂਲਿੰਗ ਦੇ ਇਸ਼ੂਜ਼ ਆ ਉਹਨਾਂ ਦੀ ਕੀਤੀ ਸੀ ਅਕਾਲ ਤਖਤ ਸਾਹਿਬ ਦੀ ਕੱਲ ਗੱਲ ਮੈਂ ਕੋਈ ਕੀਤੀ ਨਹੀਂ ਸਤ ਸਤਿ ਸਤਿ ਸਾਰੇ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮੈਂ ਤੁਹਾਡੇ ਰੂਬਰੂ ਜੋ ਅੱਜ ਹੀ ਕੁਝ ਸਮਾਂ ਪਹਿਲਾਂ ਮੇਰੇ ਤੇ ਜਿਹੜੇ ਦੋਸ਼ ਲਾਏ ਗਏ ਨੇ ਸਤਿ ਸ੍ਰੀ ਅਕਾਲ ਸਿੰਘ ਬਾਦਲ ਜੀ ਦੇ ਇੱਕ ਨੇੜਲੇ ਸਾਥੀ ਵੱਲੋਂ ਸਲਵਾਏ ਪਾਉਣਾ ਬੁਣੇ ਗਏ ਨੇ ਉਹਦੇ ਮੈਂ ਜਵਾਬ ਦੇਣਾ ਚਾਹੁੰਦਾ ਕਿ ਕਿਉਂ ਗੱਲਾਂ ਹੋ ਰਹੀਆਂ ਨੇ ਕਿਉਂਕਿ ਦੋਸਤ ਸੰਗਰੂ ਸ਼੍ਰੀ ਕਲਤਖ ਸਾਹਿਬ ਤੋਂ ਜੋ ਹੁਕਮਨਾਮਾ ਜਾਰੀ ਹੋਇਆ ਸੀ ਉਹਦੇ ਵਿੱਚ ਕਮੇਟੀ ਦੇ ਵਿੱਚ 10 ਦਾ ਵੀ ਨਾਮ ਸੀਗਾ ਅੱਧਿਕ ਸਿੱਖਾ ਜਿਹੜਾ ਸਤਿਅ ਸੇ ਕੋਈ ਵੀ ਕਾਲਤਖ ਸਾਹਿਬ ਦੇ ਹੁਕਮਨਾਮੇ ਤੋਂ ਪਾਸੇ ਨਹੀਂ ਜਾ ਸਕਦਾ ਸੋ ਜੋ ਹੁਕਮਨਾਮਾ ਹੋਇਆ ਆਦੇਸ਼ ਹੋਏ ਉਹਦੇ ਤੇ ਅਸੀਂ ਪਹਿਰਾ ਦੇ ਕੇ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸਜੀਤੀ ਦੀ ਪਰਤੀ ਦਾ ਕੰਮ ਕੀਤਾ ਅਤੇ ਸਾਡੀ ਜਿਹੜੀ ਸੇਵਾ ਲੱਗੀ ਸੀ ਸਾਡੀ ਕੋਸ਼ਿਸ਼ ਸੀ ਕਿ ਅਸੀਂ ਸਾਰੇ ਅਕਾਲੀ ਦਲ ਨੂੰ ਇਕਜੁੱਟ ਕਰੀਏ ਲੇਕਿਨ ਉਹਨਾਂ ਨੂੰ ਨਹੀਂ ਮੰਨੂ ਸੀ 720 ਸਿੱਖ ਬਾਦ ਅਕਾਲਤਖ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ ਉਹਨਾਂ ਨੇ ਆਪਣੀ ਭਰਤੀ ਕੀਤੀ ਹੁਕਮਨਾਮੇ ਨੂੰ ਨਹੀਂ ਮੰਨਿਆ ਤੇ ਅਸੀਂ ਅੱਜ ਵੀ ਕੋਸ਼ਿਸ਼ ਕਰਦੇ ਰਹੇ ਹਾਂ ਹੁਣ ਤੱਕ ਵੀ ਤੇ 11 ਤੱਕ ਵੀ ਸਾਡੀ ਕੋਸ਼ਿਸ਼ ਹੋਊ ਕਿ ਜੋ ਸਾਨੂੰ ਉਦੇਸ਼ ਹੋਇਆ ਵੀ ਸਾਰੇ ਚੁੰਦੇ ਸਮੇਟੇ ਜਿਹਾ ਇਕੱਠੇ ਕਰਨਾ ਅਸੀਂ ਉਹ ਚ ਕਾਮਯਾਬ ਹੋਈਏ ਜਾਂ ਨਾ ਹੋਈਏ ਮੇਰਾ ਕੋਈ ਸਵਾਰਥ ਨਹੀਂ ਨਾ ਪਹਿਲਾਂ ਸੀ ਨਾ ਹੋਣਾ ਪੂਰੀ ਇਮਾਨਦਾਰੀ ਨਾਲ ਕਾਫਤਕ ਸਭ ਦੇ ਹੁਕਮ ਨੂੰ ਮੰਨਿਆ ਲੇਕਿਨ ਇਹਨਾਂ ਦੇ ਹੁਕਮ ਨੂੰ ਮੰਨਣ ਦੀ ਬਜਾਏ ਹੁਣ ਮੈਨੂੰ ਬਦਨਾਮ ਕਰਨ ਲਈ ਤੋੜੇ ਨੇ ਤੋਂ ਦੇਖੋ ਮੈਨੂੰ ਬਦਨਾਮ ਕਰਕੇ ਕੁਝ ਨਹੀਂ ਹੋਣਾ ਗੱਲ ਕਾਲ ਤੱਕ ਸਾਫ਼ ਦੀ ਹੀ ਮੰਨੀ ਬੈਣੀ ਆ। ਸੋ ਮੈਂ ਗੱਲ ਸ਼ੁਰੂ ਕਰੂੰਗਾ ਹਰ ਗੱਲ ਦਾ ਜਵਾਬ ਦਵਾਂਗੇ ਲੈਂਡ ਪੋਲੀਸੀ ਤੋਂ ਜਿਹੜੀ ਇਹ ਸਰਕਾਰ ਨੇ ਲਿਆਂਦੀ ਆ ਜਿਹਦਾ ਡਟ ਕੇ ਸਾਰੇ ਕਿਸਾਨ ਵਿਰੋਧ ਕਰ ਰਹੇ ਨੇ ਤੇ ਮੇਰੇ ਹਲਕੇ ਦੀ ਵੀ ਬਹੁਤ ਸਾਰਾ ਜ਼ਿਆਦਾ ਜ਼ਮੀਨ ਆ ਰਹੀ ਆ। ਤੇ ਅਸੀਂ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ। ਇਹਦਾ ਇਹਦੇ ਖਿਲਾਫ ਸਭ ਤੋਂ ਪਹਿਲਾਂ ਸਟੇਟਮੈਂਟ ਮੈਂ ਦਿੱਤੀ। ਧਰਨੇ ਦੇ ਵਿੱਚ ਵੀ ਸਭ ਤੋਂ ਪਹਿਲਾਂ ਅਸੀਂ ਗਏ। ਕੱਲ ਵੀ ਧਰਨੇ ਦੇ ਵਿੱਚ ਅਸੀਂ ਆਜ ਵੀ ਲਾਈ ਆ। ਅਤੇ ਵਿਧਾਨ ਸਭਾ ਦੇ ਵਿੱਚ ਵੀ ਮੇਰੇ ਤੋਂ ਬਿਨਾਂ ਕੋਈ ਵੀ ਐਮਐਲਏ ਇਸ ਪਾਲਸੀ ਦੇ ਵਿਰੋਧ ਦੇ ਵਿੱਚ ਨਹੀਂ ਬੋਲਿਆ ਹਾਲਾਂਕਿ ਜ਼ੀਰੋ ਆਵਰ ਨਹੀਂ ਸੀ ਲੇਕਿਨ ਫਿਰ ਵੀ ਮੈਂ ਇੱਥੇ ਬੋਲਿਆ ਜਿਹੜਾ ਮੇਰਾ ਫਰਜ਼ ਬਣਦਾ ਸੀਗਾ ਠੀਕ ਹੈ ਮੇਰੀ ਸੋਚ ਆ ਮੈਂ ਨਿੱਜੀ ਟਿੱਪਣੀ ਕਿਸੇ ਤੇ ਨਹੀਂ ਕਰਦਾ ਨਾ ਮੈਂ ਕਰਨੀ ਆ ਨਾ ਮੈਂ ਕਿਸੇ ਸ਼ਾਮ ਦੇ ਖਿਲਾਫ ਨਿੱਜੀ ਬੋਲਣਾ ਜਿਹਦੇ ਮੇਰੇ ਖਿਲਾਫ ਜੋ ਬੋਲਣਾ ਪ੍ਰਚਾਰ ਕਰਨਾ ਕਰੀ ਜਾਓ ਤੇ ਨਾ ਕਿਸੇ ਨੂੰ ਡਰਦੇ ਆ ਨਾ ਕੋ ਡਰਾ ਸਕਦਾ ਵਾ ਨਾ ਕੋ ਪ੍ਰਭਾਵ ਵਾ ਨਾ ਭਰਤੀਆ ਤੋਂ ਡਰਦੇ ਆ ਮੈਂ ਐਂਡੂ ਲਿੰ ਪਾਲਿਸੀ ਦੀ ਗੱਲ ਕਰੂੰ ਸਭ ਤੋਂ ਪਹਿਲਾਂ ਇਹ ਗੱਲ ਕੀਤੀ ਗਈ ਆ ਵੀ ਇੱਕ ਤੋਂ ਮਸਤੀਲਾਂ ਦਾ ਜਿਹੜਾ ਇਹਨਾਂ ਨੇ ਆਗੂ ਨੇ ਮੈਂ ਵੀਡੀਓ ਵਿੱਚ ਦੱਸਾ ਦਿੰਦਾ ਇੱਕ ਤਾਂ ਗੱਲ ਕੀਤੀ ਗਈ ਆ ਵੀ ਜਿਹੜੀਆਂ ਮੀਨੀਅਰ ਜ਼ਮੀਨਾਂ ਛੱਡ ਦਿੱਤੀਆਂ ਗਈਆਂ ਤੇ ਦੂਜੀਆਂ ਕਿਸਾਨਾਂ ਦੀ ਲੈ ਲਈਆਂ ਗਈਆਂ ਸਭ ਤੋਂ ਪਹਿਲਾਂ ਤਾਂ ਗੱਲ ਕੀਤੀ ਆ 70 ਮਸਤੀਰ ਦੀ ਤੇ 63 ਮਸਤੀਰ ਦੀ ਕੋਈ ਇਹ ਦੋਸ਼ ਲਾਏ ਗਏ ਨੇ ਮੈਂ ਤੁਹਾਨੂੰ ਹੁਣੇ ਹੀ ਸਮਝਾਉਣਾ। ਤੁਸੀਂ ਇਹ ਪਰਸਨ ਕੰਟੀਨਿਉਟੀ ਕਿਉਂ ਤੋੜੀ? ਡਿਵੈਲਪਡ ਕਲੋਨੀ, ਰੈਜ਼ੀਡੈਂਸ਼ੀਅਲ ਕਲੋਨੀ ਉਹਦੇ ਨਾਲ ਲੱਗਦੀ ਜ਼ਮੀਨ ਤੁਸੀਂ ਛੱਡਤੀ ਤੇ ਆਹ ਜਿਹੜੀ ਨੀਲੇ ਵਾਲੀ ਐ ਇਹ ਅਕਵਾਇਰ ਕਰਨੀ ਸਾਰੀ ਇਹਦਾ ਕਾਰਨ ਤਾਂ ਦੱਸ ਦਿਓ ਵੀ ਐ। ਸੋ ਇਹ ਜਿਹੜੀ ਤਰੇਟ ਆਹ ਜਿਹੜੀ ਗੱਲ ਕੀਤੀ ਗਈ ਆ ਮਸਤੀਲਾ ਦੋਨਾਂ ਦੀ ਇਹ ਇਹ ਜ਼ਮੀਨਾਂ ਅਪਰੂਵਡ ਕੌਲੀ ਦੇ ਵਿੱਚ ਨੇ ਜਿਹਦੇ ਆ ਲਾਇਸੈਂਸ ਮੇਰੇ ਕੋਲੇ ਪਏ ਨੇ ਅਤੇ ਰੇਰਾ ਨੰਬਰ ਵੀ ਇਹਨਾਂ ਦੇ ਆਏ ਹੋਏ ਨੇ ਆਹ ਲਾਇਸੈਂਸ ਨੇ ਇਹ ਕੌਲੀ ਲਈ ਜਿਹਦੇ ਰੇਰਾ ਨੰਬਰ ਵੀ ਆਏ ਆ ਹੁਣ ਅਪਰੂਵਡ ਨੂੰ ਤਾਂ ਉਹਦੇ ਵਿੱਚ ਨਹੀਂ ਗਿਆ ਜਾ ਸਕਦਾ ਇੱਕ ਹੋਰ ਗੱਲ ਕੀਤੀ ਗਈ ਆ ਦੋ ਮਸਤੀਲਾ ਨੇ ਜਿਹੜੀਆਂ 71 ਨੰਬਰ ਮਸਤੀਲ ਤੇ 8 ਨੰਬਰ ਮਸਤੀਲ ਇਹਦੀਆਂ ਹੱਦਾ ਪਈਆਂ ਨੇ ਆ ਦੇਖ ਲਓ ਤੁਸੀਂ ਵੀ ਇਹ ਕਿਹੜੀਆਂ ਜ਼ਮੀਨਾਂ ਨੇ ਇਸ ਸਾਰੀਆਂ ਫਰਦਾਂ ਨੇ ਵੀ ਮੇਰੀ ਜ਼ਮੀਨ ਹੈ ਕੋਈ ਜਿਹੜੀਆਂ ਛੱਡੀਆਂ ਹੋਈਆਂ ਨੇ ਮੇਰੀਆਂ ਜ਼ਮੀਨਾਂ ਨੇ ਦੇਖੋ ਆ ਸਾਰੀਆਂ ਫਰਦਾਂ 71 71 ਮਸਜਿਦ ਦਾ ਨੰਬਰ ਨੇ ਸਾਰੇ ਇਹ ਜਿਹੜੇ ਮਾਲਕ ਨੇ ਇਹਦੇ ਵਿੱਚ ਨਵਿੰਦਰ ਸਿੰਘ ਪੁੱਤਰ ਜਗਤਾਰ ਸਿੰਘ ਨਰਜੀਤ ਸਿੰਘ ਪੁੱਤਰ ਨਵਿੰਦਰ ਸਿੰਘ ਕਰਨਜੀਤ ਕੌਰ ਪਤਨੀ ਕਪਿੰਦਰ ਸਿੰਘ ਉਹਨਾਂ ਦੇ ਮਸਤੀਲ ਹੈਗੀ ਆ ਇਹ 73 ਦੇ ਨੰਬਰ ਨੇ ਤੇ 4 5 6 7 ਜੋ ਵੀ ਇਹ ਲਾਏ ਨੇ ਜੋ ਵੀ ਆ ਆਨਰ ਜ਼ਮੀਨਾਂ ਉਸ ਤੋਂ ਬਾਅਦ ਆ ਗਈ ਮਸਤੀਲ ਨੰਬਰ 73 ਦੇ ਨੇ 15 16 17 ਇਹਦੀ ਮਾਲਕਾ ਭਲਵਿੰਦਰ ਸਿੰਘ ਉਹ ਪਰਮਿੰਦਰ ਸਿੰਘ ਪੁੱਤਰ ਦਰਸ਼ਨ ਸਿੰਘ ਇਹ ਸਾਰੇ 73 ਦੇ ਨੇ ਤੇ ਉਸ ਤੋਂ ਬਾਅਦ ਆ ਜੋ ਮਸਤੀਲ ਅਗਲੀ ਜਿਹੜੀ ਆ ਗਈ 8 ਨੰਬਰ ਉਹ ਵੀ ਜਿਹੜੀ ਜਿਹੜੀ ਮਾਲਕੀ ਆ ਉਹ ਸਾਡੀ ਨਹੀਂ ਹੈਗੀ ਜਿਹੜਾ ਜਾ ਕੇ ਮੀਡੀਆ ਜਿੱਥੇ ਮਰਜੀ ਜਾ ਕੇ ਦੀ ਪੜਤਾਲ ਕਰ ਸਕਦਾ ਵਾ ਮਤਲਬ ਇਹਦੇ ਬਾਰੇ ਮੈਂ ਕਲੀਅਰ ਕਰਦੇ ਆ 71 ਤੇ ਦੂਜੀ ਮਸਤੀਲ ਆ ਹੁਣ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਜਿਹੜੀ ਮੈਨੇਜਮੈਂਟ ਆਈ ਆ ਬੀਰਨੀ ਪਿੰਡ ਦੇ ਵਿੱਚ ਸਭ ਤੋਂ ਵੱਧ ਜਿੰਮੀ ਮੇਰੀ ਆਈ ਆ ਤਕਰੀਬਨ 70 ਏਕੜ ਲੈਂਡ ਦੇ ਵਿਚਾਰੀ ਆ ਬੀਰਨੀ ਪਿੰਡ ਦੇ ਵਿੱਚ 13 ਏਕੜ ਜ਼ਮੀਨ ਮੇਰੇ ਦਾਖੇ ਪਿੰਡ ਦੇ ਵਿਚਾਰੀ ਆ ਤੇ 69 ਗੀਲੇ ਜਿਹੜੀ ਕੈਲਪੋ ਦੇ ਵਿਚਾਰੀ ਆ ਸੋ ਤਕਰੀਬਨ 150 ਏਕੜ ਤੋਂ ਵੱਧ ਲੈਂਡ ਆ ਜਿਹੜੀ ਇਸ ਲੈਂਡ ਪੁਲੀਸ ਸਕੀਮ ਦੇ ਵਿੱਚ ਇਕੱਲੀ ਵੇਈ ਸਾਡੇ ਪਰਿਵਾਰ ਦੀ ਆ ਰਹੀ ਆ। ਸੋ ਇਹ ਕਹਿੰਦੇ ਵੀ ਸਰਕਾਰ ਨੂੰ ਫਾਇਦਾ ਲੱਲਿਆ। ਸੋ ਇਹਦੇ ਨਾਲ ਮੈਂ ਹੋਰ ਕਸਣਾ ਚਾਹੁੰਦਾ ਕਿ ਇਹਦੇ ਵਿੱਚੋਂ ਇੱਕ ਲਾਇਸੈਂਸ ਅਪਲਾਈ ਹੋਇਆ ਸੀ ਆ ਸਾਡਾ ਨੋਟੀਫਿਕੇਸ਼ਨ ਤੋਂ ਪਹਿਲਾਂ ਉਹ ਲਾਇਸੈਂਸ ਅਪਲਾਈ ਹੋਇਆ 58 68.3 ਨਿਕੜਦਾ। 9.5 ਨੂੰ ਪ্লাইਆਮ ਦੋਸਤੋ ਨੋਟੀਫਿਕੇਸ਼ਨ ਬਾਅਦ ਦੇ ਵਿੱਚ ਆਉਂਦਾ ਲੇਕਿਨ ਇਹਨਾਂ ਨੇ ਉਹ ਵੀ ਲਾਇਸੈਂਸ ਮੇਰਾ ਕੈਨਸਲ ਕਰ ਦਿੱਤਾ ਆ ਉਹਦੀ ਕੈਨਸਲ ਦੀ ਰਿਪੋਰਟ ਆ ਨੰਤਾ ਪਾਰਟਸ ਦੇ ਨਾਮ ਤੇ ਸੀਗਾ ਇਹ ਕਿ ਪ੍ਰੋਪੋਜ਼ਡ ਕੋਲ ਨਹੀਂ ਵਿਕਸਪ ਕੀਤੀ ਜਾਣ ਵਾਲੀਆਂ ਅਰਬਨ ਸੇਟਾ ਦੇ ਜ਼ੋਨ ਨੰਬਰ 2 ਦਾ ਹਿੱਸਾ ਬਣਦੀ ਹੈ ਤੇ ਇਸ ਕਰਕੇ ਆਪ ਜੀ ਦੀ ਐਪਲੀਕੇਸ਼ਨ ਵਿਚਾਰੀ ਨਹੀਂ ਜਾ ਸਕਦੀ ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਤਕਰੀਬਨ 58.58 ਗਿਲੇ ਜ਼ਮੀਨ ਦੇ ਸੀ ਜਿਹੜੇ ਜਿਹੜਾ ਇਹਦਾ ਬਿਲਕੁਲ ਹੁਣ ਇਹ ਮੈਂ ਨਕਸ਼ਾ ਵੀ ਦਿਖਾਉਣਾ ਤੁਹਾਨੂੰ। ਸੋ ਆ ਇਹਦਾ ਨਕਸ਼ਾ ਸੀਗਾ ਸਾਰਾ ਇਹ ਇਹ ਕੈਂਸਲ ਕਰ ਦਿੱਤੀ ਗਈ ਆ। ਜਿਹੜੀ ਨੋਟੀਫਿਕੇਸ਼ਨ ਤੋਂ ਪਹਿਲਾਂ ਦਾ ਜਿਹੜਾ ਤੇ ਇਹਦੇ ਨੰਬਰ ਸਾਰੇ ਜਿਹੜੇ ਆ ਜਿਹੜੀ ਇਹਨਾਂ ਨੇ ਅਖਬਾਰ ਦੇ ਵਿੱਚ ਦਿੱਤਾ ਉਹ ਸਾਰੇ ਮੇਰੇ ਨੰਬਰ ਜ਼ਮੀਨ ਦੇ ਆਏ ਹੋਏ ਨੇ। ਹਾਂਜੀ। ਇਹਦੇ ਹਰੇ ਦੇ ਵਿੱਚ ਨੇ ਸਾਰੇ ਇਹ ਮੇਰੀ ਜ਼ਮੀਨ ਦੇ ਨੰਬਰ ਨੇ। ਸੋ ਕਹਿਣ ਤੋਂ ਬਾਅਦ ਕੀ ਕੈਮਰੇ ਤੇ ਬਹਿ ਕੇ ਜੋ ਮਰਜ਼ੀ ਝੂਠ ਤਬੰਦ ਕਰੀ ਜਾਓ। ਇਹ ਗੱਲਾਂ ਨਾਲ ਫਰਕ ਕੁਝ ਨਹੀਂ ਪੈਣਾ ਹੈਗਾ। ਖੀਰ ਸੱਚ ਦੀ ਜਿੱਤ ਹੋਣੀ ਆ ਸੋ ਸਭ ਤੋਂ ਵੱਧ ਜ਼ਮੀਨ ਆ ਰਹੀ ਆ ਤੇ ਅਸੀਂ ਡਟ ਕੇ ਦਾ ਮੈ ਇਸ ਕਰਕੇ ਨਹੀਂ ਹੁਣ ਤੱਕ ਬੋਲਿਆ ਵੀ ਇਹਨਾਂ ਕਹਿੰਦੇ ਆਪ ਦੀ ਜ਼ਮੀਨ ਕਰਕੇ ਰੌਲਾ ਪਾਉਣਾ ਪਤਾ ਨਹੀਂ ਸਾਨੂੰ ਕੋਈ ਪਰਵਾਹ ਨਹੀਂ ਇੱਕ ਆਮ ਕਿਸਾਨ ਦੀ ਜ਼ਮੀਨ ਬਚਣੀ ਚਾਹੀਦੀ ਆ ਨਾਲੇ ਜਿਹੜੀਆਂ ਜ਼ਮੀਨਾਂ ਨੇ ਜਿਹੜੀ ਅਨੰਤਾ ਦੀ ਮੈਂ ਹੁਣ ਗੱਲ ਕਰੂੰਗਾ ਜਿਹੜੀ ਅਸੀਂ 2004 ਦੀ ਜਿਹੜੀ ਜ਼ਮੀਨ ਖਰੀਦੀ ਹੋਈ ਆ ਇਸ ਤੇ ਮੇਰੇ ਕੋਲ ਰਜਸਟਰੀਆਂ ਪਈਆਂ ਨੇ 2002 2003 4 ਦੀ ਜਿਹੜੀ ਇਹ ਜ਼ਮੀਨ ਖਰੀਦੀ ਹੋਈ ਆ ਰਜਸਟਰੀਆਂ ਪਈਆਂ ਨੇ ਦੀ ਕੋਈ ਅੱਜ ਦੀ ਨੀਂਹ ਰੀਤੀ ਹੋਈ ਇਥੋਂ ਐਰਲੀ ਤੋਂ ਜ਼ਮੀਨਾਂ ਵੇਚ ਕੇ ਅਸੀਂ ਇਹ ਜ਼ਮੀਨਾਂ ਜਿਹੜੀਆਂ ਸਾਰੀਆਂ ਜਿਹੜੀਆਂ ਕਿਉਂਕਿ ਸਾਰੀ ਜ਼ਮੀਨ ਸਾਡੀ ਤੇ ਸ਼ਹਿਰ ਦੇ ਵਿੱਚ ਜਿਹੜੀ ਆ ਗਈ ਸੀਗੀ ਐਰਲੀ ਦੀ ਸੋ ਉਹਦੇ ਚੋਂ ਅੱਗੇ ਜਿਹੜੀਆਂ ਜ਼ਮੀਨਾਂ ਲਈਆਂ ਨੇ ਠੀਕ ਆ ਕਲੋਨਾਈਜ਼ਰਾਂ ਨੇ ਬੜੇ ਪਹਿਲਾਂ ਧੱਕੇ ਕੀਤੇ ਕਿਸਾਨਾਂ ਨਾਲ ਲੇਕਿਨ ਜਦੋਂ ਦੇ ਅਸੀਂ ਇਸ ਲਾਈਨ 'ਚ ਕੰਮ ਕਰ ਰਹੇ ਹਰੇਕ ਜ਼ਮੀਨਦਾਰ ਨੂੰ ਅੱਗੇ ਜ਼ਮੀਨ ਵੀ ਲੈ ਕੇ ਦੰਨੇ ਆ ਉਹਦਾ ਘਰ ਵੀ ਬਣਾ ਕੇ ਦੰਨੇ ਆ ਉਹਨੂੰ ਹਰ ਤਰ੍ਹਾਂ ਦੀ ਉਹਦੀ ਮਦਦ ਕੀਤੀ ਹੈ ਵੀ ਜਿਹਨੇ ਇੱਕ ਵੇਚਿਆ ਉਹਦੇ 8 ਤੋਂ 10 ਕੀਤੇ ਬਣ ਜਾਣ ਤੇ ਤੁਸੀਂ ਕਿਸੇ ਵੀ ਜ਼ਿੰਮੇਵਾਰ ਨੂੰ ਮਿਲਦੇ ਹੋ ਆ ਕੇ ਕਿ ਉਹਨਾਂ ਨੇ ਕਿੰਨੀ ਕੁ ਹਰ ਤਰ੍ਹਾਂ ਦੀ ਜਿਹੜੀ ਉਹਨਾਂ ਦੀ ਮਰਜ਼ੀ ਕੀਤੀ ਹੈ। ਸੋ ਹੁਣ ਗੱਲ ਅਨੰਤਾਂ ਇੰਕਲੇਜ ਦੀ ਜਿਹੜੀ ਗੱਲ ਕਰ ਰਹੇ ਆ। ਇਹ ਪਾਲਿਸੀ ਆਈ ਕਾਂਗਰਸ ਵੇਲੇ। ਉਸ ਪਾਲਿਸੀ ਦੀਆਂ ਜੋ ਸ਼ਰਤਾਂ ਸੀਗੀਆਂ ਉਹਦੇ ਮੁਤਾਬਿਕ ਕੋਣ ਕਹਿੰਦਾ 2015 ਦੇ ਵਿੱਚ ਕਿਹਾ ਵਾ ਉਸ ਡੇਟ ਤੋਂ ਪਹਿਲਾਂ ਜਿਹੜੀ ਤੁਹਾਡੇ ਸੇਲ ਐਗਰੀਮੈਂਟ ਹੋਏ ਨੇ ਉਹ ਅਸੀਂ ਉਸ ਟਾਈਮ ਜਦੋਂ ਇਹ ਲਾਇਸੈਂਸ ਮਿਲਿਆ ਉਦੋਂ ਸਰਕਾਰ ਦੇ ਖਿਲਾਫ ਕਾਂਗਰਸ ਸਰਕਾਰ ਦੇ ਜਿਹੜਾ ਬਾਈ ਇਲੈਕਸ਼ਨ ਲੜ ਕੇ ਹਟਿਆ ਸੀਗਾ ਤੇ ਕਾਂਗਰਸ ਦਾ ਜਿਹੜਾ ਸੀਐਮ ਦਾ ਓਐਸਡੀ ਮੇਰੇ ਖਿਲਾਫ ਚੋਣ ਲੜਿਆ ਸੀਗਾ ਕੀ ਤੁਸੀਂ ਕੋਈ ਕਮੀ ਹੋਵੇ ਤਾਂ ਤੁਹਾਨੂੰ ਸਾਨੂੰ ਦੇ ਸਕਦੀ ਹੈ ਸਰਕਾਰ ਨੂੰ ਹਰ ਚੀਜ਼ ਵੈਰੀਫਾਈ ਹੋਈ ਆ ਰਿਪੋਰਟਾਂ ਹੋਈਆਂ ਨੇ ਅਸਟਾਮਾ ਦੀਆਂ ਰਿਪੋਰਟਾਂ ਖਜ਼ਾਨਾ ਅਫਸਰ ਦੀਆਂ ਨੇ ਇਹ ਕਹਿੰਦੇ ਨੇ ਵੀ ਅਸਟਾਮਾ ਦੀ ਜ਼ਿਲ੍ਹਾ ਖਜ਼ਾਨਾ ਅਫਸਰ ਦੀ ਰਿਪੋਰਟ ਆਈ ਆ ਦੇਖੋ ਹਰ ਚੀਜ਼ ਵੈਰੀਫਾਈ ਹੋਈ ਹੋਈ ਆ ਇੱਕ ਨਹੀਂ ਹਰੇਕ ਸਰਕਾਰ ਨੇ ਕੀਤੀ ਆ ਸੋ ਇਹਦੇ ਤੇ ਜਿਹੜੇ ਦੋਸ਼ ਵਾਰ-ਵਾਰ ਜਿਹੜੇ ਲਾਏ ਜਾ ਰਹੇ ਨੇ ਗੱਲ ਇੱਥੇ ਕੀਤੀ ਗਈ ਆ ਜਿਹੜੀ Google ਦੀ Google ਦੋ-ਦੋ ਤਿੰਨ-ਤਿੰਨ ਸਾਲ ਕਿਹੜੇ ਜਿਹਾ ਅਪਡੇਟ ਨਹੀਂ ਹੁੰਦੀ ਸਭ ਤੋਂ ਜੋ ਮੰਗਿਆ ਉਸ ਦਿਨ ਗ라ਡਾ ਨੇ ਗ라ਡਾ ਦੇ ਤਕਰੀਬਨ ਹਰ ਡਿਪਾਰਟਮੈਂਟ ਦੇ ਅਫੀਸਰ ਇਹਨਾਂ ਦੇ ਐਸਡੀ ਉਹਨਾਂ ਨੇ ਉੱਥੇ ਜਾ ਕੇ ਰਿਪੋਰਟਾਂ ਕੀਤੀਆਂ ਨੇ ਕੀ ਆਪੋਜੀਸ਼ਨ ਦੀ ਕੋਈ ਕਰ ਸਕਦਾ ਸੋ ਇਸ ਲਈ ਇਹ ਬਿਲਕੁਲ ਸਾਰੇ ਜਿਹੜੇ ਦੋਸ਼ ਨੇ ਝੂਟੇ ਨੇ ਕਿੱਤੇ ਵੀ ਜੇ ਕੋਈ ਇਜਰੀ ਇਨਕੁਆਰੀ ਜਾਂਦਾ ਨਾ ਪੰਜਾਬ ਸਰਕਾਰ ਤੋਂ ਕੀ ਚਾਹੇ ਸੀਬੀ ਤੋਂ ਵੀ ਵਾਰੀ ਕਰਵਾ ਲੈਣੇ। ਸੋ ਇਸ ਲਈ ਇਹ ਸਭ ਜਿਹੜੇ ਝੂਠੇ ਦੋ ਜਿਹੜੇ ਵਾਰ-ਵਾਰ ਇਹਨਾਂ ਵੱਲੋਂ ਲਾਏ ਜਾ ਰਹੇ ਨੇ ਤੇ ਇਸ ਗੱਲ ਦੀ ਸਾਨੂੰ ਕੋਈ ਪਰਵਾਹ ਨਹੀਂ। ਡਟ ਕੇ ਅਸੀਂ ਲੈਂਡ ਪੂਲਿੰਗ ਦਾ ਵਿਰੋਧ ਜਿਹੜਾ ਪਹਿਲਾਂ ਵੀ ਕੀਤਾ ਹੁਣ ਵੀ ਕਰ ਰਹੇ ਹਾਂ ਤੇ ਹੋਂਲੇ ਸਮੇਂ ਵਿੱਚ ਵੀ ਕਰਾਂਗੇ। ਅਤੇ ਇਫ ਸਰਕਾਰ ਨੂੰ ਚਾਹੀਦਾ ਕਿ ਇਹ ਪਾਲਿਸੀ ਵਾਪਸ ਲਵੇ। ਕਿਉਂਕਿ ਪਹਿਲਾਂ ਵੀ ਜਿਹੜੀ ਤਿੰਨ ਕਾਲੇ ਕਾਨੂੰਨ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਸੀ ਉਹਦਾ ਬੜਾ ਡਟ ਕੇ ਜਿਹੜਾ ਵਿਰੋਧ ਹੋਇਆ ਕਿਸਾਨਾਂ ਵੱਲੋਂ ਕੀਤਾ ਗਿਆ ਤੇ ਹਰ ਵਰਗ ਨੇ ਬੜਾ ਸਾਥ ਦਿੱਤਾ ਅਤੇ ਹੁਣ ਵੀ ਜਿਹੜਾ ਮਾਹੌਲ ਬਣ ਰਿਹਾ ਸਰਕਾਰ ਦੇ ਖਿਲਾਫ ਤੇ ਉਹ ਸਾਰੇ ਕਿਸਾਨ ਜਿਹੜੇ ਕੋਈ ਵੀ ਕਿਸਾਨ ਜ਼ਮੀਂਦੇ ਨੂੰ ਤਿਆਰ ਨਹੀਂ ਸੋ ਇਸ ਲਈ ਅਸੀਂ ਡਟ ਕੇ ਇਸ ਪਾਲਿਸੀ ਦੇ ਖਿਲਾਫ ਆ ਜਿਹੜਾ ਅਸੀਂ ਕਿਸਾਨਾਂ ਦੇ ਨਾਲ ਖੜੇ ਆ ਅਤੇ ਡਟ ਕੇ ਅਸੀਂ ਸਾਥ ਦੇਵਾਂਗੇ ਹਰ ਮੁੱਦੇ ਤੇ ਕਿਸੇ ਵੀ ਮੁੱਦੇ ਤੇ ਇਹ ਨਹੀਂ ਹੋ ਸਕਦਾ ਕਿ ਮੈਂ ਉਥੇ ਬੋਲਿਆ ਨਾ ਮ ਵਿਧਾਨ ਸਭਾ ਦੇ ਵਿੱਚ ਚਾਹੇ ਕਿਸਾਨਾਂ ਦਾ ਮੁੱਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਮਜ਼ਦੂਰਾਂ ਦਾ ਹੋਵੇ ਚਾਹੇ ਵਪਾਰੀਆਂ ਦਾ ਹੋਵੇ ਸੋ ਡਟ ਕੇ ਅਸੀਂ ਹਰ ਮੁੱਦੇ ਤੇ ਸਰਕਾਰ ਦੀ ਜਿੱਥੇ ਵੀ ਕਮੀ ਹੈਗੀ ਆ ਜਾਂ ਜਿੱਥੇ ਵੀ ਤਕੀਅ ਹੋ ਰਿਹਾ ਡਟ ਕੇ ਅਸੀਂ ਉਹਦੀ ਆਵਾਜ਼ ਅਸੀਂ ਬੁਲੰਦ ਕੀਤੀ ਤੇ ਆਉਣ ਨਾਲ ਸੰਘਰਸ਼ ਕਰਦੇ ਰਹਿਾਂਗੇ ਅਤੇ ਹਲਕੇ ਦੇ ਲੋਕ ਨੇ ਜਿਹੜੇ ਕਿਉਂਕਿ ਜਿਨ੍ਹਾਂ ਨੇ ਮੈਨੂੰ ਤਿੰਨ ਵਾਰ ਤੋਂ ਚੁਣਿਆ ਉਹ ਕਿਉਂ ਚੁਣਿਆ ਧੰਨwar ਵੀ ਅਸੀਂ ਲੋਕਾਂ ਦੇ ਨਾਲ ਖੜੇ ਹਮੇਸ਼ਾ ਹੀ ਕਦੇ ਲੋਕਾਂ ਨੇ ਕਦੇ ਧੋਖਾ ਨਹੀਂ ਕੀਤਾ ਸਰਕਾਰਾਂ ਰਹੀਆਂ ਜੇ ਸਰਕਾਰ ਦੇ ਵਿੱਚ ਕਦੇ ਕੋਈ ਫਾਇਦਾ ਲਿਆ ਇਹ ਤਾਂ ਹੁਣ ਜਿਹੜੇ ਇਹ ਸਾਡੇ ਵਿਰੋਧੀ ਨੇ ਜਿਹੜੇ ਮੇਰੀ ਪਾਰਟੀ ਦੇ ਨੇ ਦੱਸਦੇ ਨੇ ਤੁਹਾਡੀ ਸਰਕਾਰਾਂ ਰਹੀ ਜਾਂਦੇ ਵੀ ਅਸੀਂ ਤੁਹਾਡੇ ਤੋਂ ਸਰਕਾਰ ਬਣ ਕੇ ਕਿਹੜੇ ਬੈਨੀਫਿਟ ਲਏ ਨੇ ਸੋ ਆਪਣੇ ਜੇਬ ਦੇ ਵਿੱਚੋਂ ਖਰਚਾ ਕਰਕੇ ਲੋਕਾਂ ਦੀ ਸੇਵਾ ਕੀਤੀ ਜਾਂ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਰਦੇ ਰਵਾਂਗੇ ਅਤੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਅਤੇ ਜੋ ਸਾਡੀ ਸੇਵਾ ਲੱਗੀ ਹੈ ਸ੍ਰੀ ਕਾਲਤਾ ਸਾਹਿਬ ਨੂੰ ਮਾਫੀ ਰਿਕਰਡ ਦੱਸਣਾ ਵੀ ਇਹਨਾਂ ਨੂੰ ਭਰੇਖਾ ਜਿਹੜੀ ਗੱਲ ਕਰਦੇ ਆ ਕਿ ਸਾਨੂੰ ਕਿਸੇ ਅਹੁਦੇ ਦਾ ਲਾਲਚ ਆ ਤੇ ਜੇ ਅਹੁਦੇ ਦਾ ਲਾਲਚ ਹੁੰਦਾ ਜਾਂ ਸਰਕਾਰਾਂ ਤੋਂ ਡਰਦੇ ਹੁੰਦੇ ਫਿਰ ਤਾਂ ਜਦੋਂ ਮਰਜ਼ੀ ਪਾਰਟੀ ਬਦਲ ਲੈਂਦੇ ਸੋ ਇਸ ਲਈ ਆਪਦੇ ਜਿਹੜੇ ਹਸੂਨਾਂ ਤੇ ਖੜੇ ਆ ਤੇ ਆਉਣ ਵਾਲੇ ਸਮੇਂ ਵਿੱਚ ਵੀ ਖੜੇ ਰਹਿਵਾਂਗੇ ਤੇ ਕਿਸੇ ਦੀ ਕੋਈ ਪਰਵਾਹ ਨਹੀਂ ਸੋ ਆਉਣ ਵਾਲੇ ਸਮੇਂ ਜਿੱਥੇ ਵੀ ਲੋੜ ਪਈ ਇਹ ਸਾਰੇ ਡਾਕੂਮੈਂਟਸ ਸਾਰਾ ਕੁਝ ਮੇਰੇ ਕੋਲੇ ਪਿਆ ਵਾ ਤੇ ਜੇ ਵੀਡੀਓ ਨੂੰ ਲੋੜ ਪਈ ਅਸੀਂ ਉਹਨਾਂ ਨੂੰ ਵੀ ਮਹੀਆ ਕਰਾਵਾਂਗੇ ਤੇ ਜਿਹਨੇ ਜਿੱਥੇ ਜਿਹੜੀ ਗੱਲ ਦੀ ਪੜਤਾਲ ਕਰਨੀ ਕਰ ਸਕਦਾ ਤੇ ਜਿਹੜੀ ਵੀ ਕਾਰਵਾਈ ਇਹ ਕੋ ਕਾਨੂੰਨ ਨੇ ਕਿਤੇ ਵੀ ਅਸੀਂ ਕੋ ਕਾਨੂੰਨ ਤੋੜਿਆ ਜਾਂ ਗਲਤ ਕੀਤਾ ਤਾਂ ਉੱਤੇ ਜਿਹੜੀ ਵੀ ਕਾਰਵਾਈ ਆ ਉਹ ਕਰ ਜ ਸਾਨੂੰ ਸਰਕਾਰ ਕਰੇ ਸਾਨੂੰ ਕੋਈ ਘਬਰਾਹਟ ਨਹੀਂ ਅਸ ਤੇ ਜੀ ਸੋ ਇਸ ਲਈ ਮੈਂ ਗੱਲ ਫੇਰ ਤੁਹਾਡੇ ਧਿਆਨ 'ਚ ਲਾਉਣਾ ਚਾਹਾਂ ਕਿ ਠੂਠਾ ਭੰਡੀ ਪ੍ਰਚਾਰ ਆ ਸਿਰਫ ਕਿ ਅਸੀਂ ਸਹੀ ਸੱਚ ਨੂੰ ਸੱਚ ਨਾਲ ਕਹੀਏ ਲੇਕਿਨ ਆਉਣ ਵਾਲੇ ਸਮੇਂ ਦੇ ਵਿੱਚ ਵੀ ਹਮੇਸ਼ਾ ਹੀ ਸਚਾਈ ਨਾਲ ਖੜਾਂਗੇ ਤੇ ਪੰਸ ਦੀ ਚੜ੍ਹਦੀ ਕਲਾ ਲਈ ਜਿੰਨਾ ਵੀ ਹੋ ਸਕੇਗਾ ਬਹੁਤ ਬਹੁਤ ਹੀ ਕੰਮ ਕਰਦੇ ਰਹਿਾਂਗੇ ਸੋ ਇਸ ਲਈ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ